ਚਾਹ ਪੀ ਲਈ?
ਹਾਂ, ਪੀ ਲਈ।
ਫੋਨ ਆ ਗਿਆ ਹੈ। ਹੈਲੋ, ਇੱਕ ਮਿੰਟ, ਬੇਬੇ ਆ ਕੋਲੇ, ਠਹਿਰ ਕੇ ਲਾਉਣੀ ਆ। ਕਿੱਥੇ ਆਵਾਂ? ਪਾਥੀਆਂ ਕੋਲੇ ਆਉਣੀ। ਬੇਬੇ।
ਹਾਂ।
ਮੈਂ ਨਾ ਪਾਥੀਆਂ ਲੈ ਆਵਾਂ, ਚੰਗਾ?
ਤੇ ਜਿਹੜਾ ਤੜਕੇ ਟੋਕਰਾ ਲਈ ਸੀ?
ਬੇਬੇ, ਮੱਚਦੀਆਂ ਨਹੀਂ ਹੁਣ? ਜਿਹੜਾ ਤੜਕੇ ਟੋਕਰਾ ਲਿਆਈ ਸੀ ਉਹ ਤਾਂ ਹੁਣ ਚੁੱਲ੍ਹੇ 'ਚ ਮੱਚ, ਸਾਰਾ ਦਿਨ ਚੁੱਲ੍ਹੇ ਤੇ ਕੰਮ ਕਰੀਦਾ ਪਾਥੀ।
ਤੇ ਤਾਂ ਵੀ ਇੱਕ ਟੋਕਰੇ ਤਾਂ ਹੱਥ ਤਾਂ ਹੀ ਮੁੱਕਦੀਆਂ ਹੀ ਨਹੀਂ ਗਈਆਂ, ਮੈਂ ਕਿਹੜਾ ਬਾਲਦੀ ਨਹੀਂ ਰਹੀ।
ਲੈ ਦੱਸ।
ਤੂੰ ਤਾਂ ਰੋਜ਼ ਹੀ ਤੁਰੀ ਰਹੀ ਆਂ ਹੱਥ ਨੇ ਸਵੇਰ ਪਾਥੀਆਂ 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 ਪਾਥੀਆਂ, ਪਤਾ ਨੀ ਕਿੱਥੇ ਜਾਨੀ।
ਲੈ ਦੱਸ ਬੇਬੇ, ਪਾਥੀਆਂ ਲੈਣੀ ਜਾਨੀ, ਹੋਰ ਮੈਂ ਇੱਥੋਂ ਕਿੱਥੇ ਜਾ ਵੜੂੰਗੀ ਦੱਸ ਮੈਨੂੰ? ਹੈ ਉਹੀ ਗੱਲਾਂ ਤੇਰੀਆਂ ਫਿਰ।
ਗੱਲਾਂ ਕਿਉਂ, ਮੈਨੂੰ ਨਹੀਂ ਇਹ ਗੱਲਾਂ ਚੰਗੀਆਂ ਲੱਗਦੀਆਂ।
ਲੱਗਦੀਆਂ ਨੀ ਤੈਨੂੰ ਚੰਗੀਆਂ ਗੱਲਾਂ ਵੱਡੀ ਨੂੰ।
ਆਹੋ। ਚੱਲ ਹੋਇਆ ਕਿਤੇ ਬੰਦਾ ਜਾਵੜਾ ਜਾਵੜਾ ਸਹੀ, ਤੜਕੇ ਵੀ ਪਾਕਿਸਤਾਨ ਚ, ਹੱਥ ਨੇ ਵੀ ਪਾਕਿਸਤਾਨ ਚ, ਦੁਪਹਿਰੇ ਵੀ ਪਾਕਿਸਤਾਨ ਚ।
ਤੂੰ ਤਾਂ ਬੋਲੀ ਜਾਣਾ ਹੁੰਦਾ, ਮੈਂ ਪਾਥੀਆਂ ਲੈ ਕੇ ਆਉਣੀ ਆ, ਮੈਂ ਕਿਹੜਾ ਕਿਸੇ ਨਾਲ ਭੱਜ ਚੱਲੀ ਆ, ਤੂੰ ਤਾਂ ਐਵੇਂ ਗਰਮ ਹੋ ਜਾਂਦੀ ਆ।
ਤੇ ਜੇ ਭੱਜ ਕੇ ਜਾਵਾਂਗੀ ਤੇ ਗਿੱਟੇ ਵੀ ਤੜਾ ਲੇਂਗੀ।
ਹਾਂ ਤੇ ਫਿਰ ਪਾਥੀਆਂ ਹੀ ਲੈਣ ਚੱਲੀ ਆ, ਐਵੇਂ ਬੋਲੀ ਜਾਂਦੀ ਆ ਤੂੰ ਤਾਂ।
ਹਾਂ, ਬੋਲੀ ਜਾਨੀ ਐ।
ਕਿਉਂ ਨਹੀਂ ਆ ਪਾਥੀਆਂ ਦਾ ਬੱਠਲ?
ਪਾਥੀਆਂ ਲੈਣ ਜਾਨੀ ਤਾਂ ਮੈਂ ਵੀ ਤੇਰੇ ਮਗਰ ਹੀ ਆਉਣੀ ਐ।
ਕਿਉਂ, ਹੁਣ ਤੂੰ ਹੀ ਲੈ ਆ ਫਿਰ ਜਾ ਕੇ।
ਤੇ ਮੈਂ ਲੈ ਆਉਣੀ ਐ, ਬੈ ਰੱਖ ਦੇ ਬੱਠਲ।
ਰੱਖ ਦੇ ਬੱਠਲ।
ਕਿੱਡਾ ਤਮਾਸ਼ਾ ਬਣਾਇਆ, ਰੋਜ਼ ਜਾਂਦੀ ਰੋਜ਼ ਜਾਂਦੀ, ਕਿਤੇ ਹੋਇਆ ਦਸ ਮਿੰਟ ਜਾਵੜੀ ਤੇ ਜਾਵੜੀ ਸਹੀ।
ਰੋਜ਼ ਹੁਣ ਪਾਥੀਆਂ ਰੋਜ਼ ਬਾਲਣੀਆਂ ਤੇ ਰੋਜ਼ ਹੀ ਜਾਊਂਗੀ।
ਮੈਨੂੰ ਮੈਨੂੰ ਲੈ ਮੈਨੂੰ ਤੇਰਾ ਪਤਾ ਲੱਗ ਗਿਆ ਸਾਰੀ ਗੱਲ ਦਾ।
ਲਾਗੇ ਲੱਗਿਆ ਰਵੇ, ਮੈਂ ਤੇ ਜਾਂਦੀ।
ਹਾਂ, ਲੱਗਿਆ ਰਹਿ, ਰੱਖ ਇੱਥੇ ਬੱਠਲ।
ਮੈਂ ਨੀ ਰੱਖਦੀ।
ਆਹੋ, ਮਗਰ ਆਉਣੀ ਆ ਮੈਂ।
ਆ ਜਾ।
ਕੀ ਤਮਾਸ਼ਾ ਬਣਾ ਛੱਡਿਆ।
ਲੱਗ ਜੂਗੀ ਕਰਨ, ਤੁਰ ਉੱਠ ਕੇ ਤੁਰਿਆ ਨਹੀਂ ਜਾਂਦਾ, ਜਾਊਗੀ ਵੱਡੀ ਪਾਥੀਆਂ ਲੈਣ। ਮਗਰ ਹੋਣੀ ਆ ਮੈਂ ਤੇਰੇ, ਉਹਨੂੰ ਲੱਗਦਾ ਕਿਤੇ ਡਰ ਜੂਗੀ। ਮੈਂ ਨੀ ਡਰਦੀ ਡੁਰਦੀ ਜਦੋਂ ਸਾਰਾ ਕੁਛ ਹੈ। ਸੱਚ ਫੋਨ ਤਾਂ ਲਾ ਲਾ ਮੋਏ ਨੂੰ। ਹੈਲੋ, ਕਿੱਥੇ ਖੜਾ? ਪਾਥੀਆਂ ਲੈਣ ਆਉਣੀ ਆ ਮੈਂ। ਆਹੋ, ਬੇਬੇ ਅੱਗੇ ਲੱਗ ਗਈ ਬੜਬੜ ਕਰਨ, ਕਹਿੰਦੀ ਇੰਨੇ ਗੇੜੇ ਲਾਉਣੀ ਤੈਨੂੰ। ਤੜਕੇ ਤਾਂ ਮੈਂ ਕਹੀ ਜਾਨੀ ਆ, ਉਦੋਂ ਤਾਂ ਉਦੋਂ ਤੂੰ ਕਹਿ ਤਾ ਕਿ ਮੈਂ ਆਉਣਾ ਆਉਣਾ ਹੈ, ਹੁਣ ਆਈ ਆ ਤੇ ਹੁਣ ਹੁਣ ਜੇ ਨਾ ਨਾ ਆਇਆ ਹਿਸਾਬ ਲਾ ਲਈ ਆਪਦਾ। ਜਿਹੜਾ ਕੁਛ ਫੜਾਉਣਾ ਜਲਦੀ ਫੜਾ ਜਾ ਮੈਨੂੰ, ਐਵੇਂ ਮੇਰੇ ਗੁੱਤਨੀ ਪਟਾਏਂਗਾ ਬੇਬੇ ਨਾਲ ਲੜਾਈ ਕਰਾ ਕੇ। ਚੱਲ ਮੈਂ ਪਖਤਨ ਚ ਆਉਣੀ ਹੈਗੀ ਬਹਾਨੇ ਨਾਲ, ਛੱਪੜ ਤੇ ਆਹੋ। ਆ ਜਾ ਜਲਦੀ ਜਲਦੀ, ਕਿੱਥੇ ਹੈਗਾ? ਕਿਤੇ ਕੋਈ ਵੇਖ ਵੀ ਨਾ ਲਵੇ, ਵੇਖੀ ਜਾਊਗੀ, ਚੱਲ ਛੱਡ ਪਰੇ। ਹੈਲੋ, ਕਿੱਥੇ ਜੇ ਖੜਾ? ਛੱਪੜ ਕੋਲੇ? ਹਾਂ, ਪਾਥੀਆਂ ਦੇ ਬਹਾਨਾ ਲਾ ਕੇ ਆਈ ਆ। ਪਤਾ ਕੀ, ਬੇਬੇ ਸ਼ੱਕ ਬਹੁਤ ਕਰਨ ਲੱਗ ਗਈ, ਚਾਰ ਚਾਰ ਗੇੜੇ ਤੂੰ ਤਾਂ ਮੇਰੇ ਪਾਥੀਆਂ ਚ ਲਵਾ ਦਿੰਨਾ। ਹੋਰ ਕੀ ਆ, ਵੇਹਣੀ ਆਸਾ ਪਾਸਾ। ਤੈਨੂੰ ਕਾਹਦੀ ਇੰਨੀ ਅੱਗ ਲੱਗੀ ਪਈ ਆ? ਕੀ ਕਰਨਾ ਤੂੰ ਅੱਜ? ਅੱਛਾ, ਰੋਜ਼ ਡੇ ਅੱਜ? ਲੈ ਮੈਨੂੰ ਤਾਂ ਪਤਾ ਹੀ ਨਹੀਂ, ਕੰਮਾਂ ਕਾਰਾਂ ਚੋਂ ਵਿਹਲ ਮਿਲੇ ਤਾਂ ਹੀ ਪਤਾ ਲੱਗੂਗਾ। ਇੱਥੇ ਸਿਰ ਖੁਰਕਣ ਦੀ ਤਾਂ ਵਿਹਲ ਹੈ ਨੀ ਗੀ। ਚੱਲ ਇੱਥੇ ਓਹਲੇ ਜਿਹੇ ਹੋ ਜਾ, ਮੈਂ ਪਾਥੀਆਂ ਪਾਉਂਗੀ ਬਹਾਨੇ ਨਾਲ ਤੇ ਹੌਲੀ ਕੁ ਦੇਣੇ ਮੇਰੀ ਝੋਲੀ 'ਚ ਸੱਟ ਜੀ ਕੀ ਫੜਾਉਣਾ। ਚੰਗਾ, ਬਾਹਲਾ ਚਿਰ ਨਾ ਖੜੀ। ਹੂੰ, ਆਉਣੀ ਆ।
ਇਹਨੇ ਉਦੋਂ ਮਰ ਜਾਣੇ ਨੇ ਲਹੂ ਪੀਤਾ ਮੇਰਾ, ਮੇਰੀ ਗੁੱਤ ਪਟਾਊਗਾ ਇਹਦੇ ਰੋਜ਼ ਦੇ ਨੇ ਨਾ, ਅੱਜ ਮੈਨੂੰ ਘਰੋਂ ਕਢਾਉਣਾਗਾ। ਵੇਖਾਂ ਲੈ ਚਾਚੀ ਵੀ ਫਿਰਦੀ ਆ, ਇਹ ਨਾ ਵੇਖ ਲੈ ਲੂਤਲ ਜੀ, ਜਿਹਨੇ ਵੇਖ ਲੈਣਾ ਤੇ ਉਹਦੀ ਪਵਾੜਾ ਪਾ ਦੂਗੀ ਘਰੇ ਜਾ ਕੇ। ਪਤਾ ਨੀ ਕਿੱਥੇ ਖੜਾ। ਚੱਲ ਮੈਂ ਤਾਂ ਪਾਥੀਆਂ ਪਾਵਾਂ ਉਹਨੇ ਆ ਵੀ ਇੱਕ ਮਗਰੇ ਆ ਜਾਂਦਾ ਹੁੰਦਾ ਮੇਰੇ। ਹੈਲੋ, ਆ ਜਾ ਹੁਣ ਮਰਨਿਆ, ਕਿੱਥੇ ਖੜ ਗਿਆ? ਮੈਨੂੰ ਨਾ ਗਾਲਾਂ ਪਵਾ ਦੀ ਬੇਬੇ ਤੋਂ, ਮੈਂ ਮਸਾਂ ਬਹਾਨਾ ਲਾ ਕੇ ਆਈ ਆ। ਲੈ ਆ ਗਿਆ, ਆ ਜਾ ਹੁਣ ਦਵਾ ਦਵ।
ਕਿੰਨੇ ਤੈਨੂੰ ਫੋਨ ਲਾਇਆ ਹੈ?
ਫੋਨ ਕੀ ਫੋਨ ਲਾਏ ਆ, ਬੇਬੇ ਪਤਾ ਕਿੰਨਾ ਸ਼ੱਕ ਕਰਦੀ ਆ, ਚਾਰ ਚਾਰ ਗੇੜੇ ਮੇਰੇ ਲਵਾਉਣਾ ਤੂੰ ਪਾਥੀਆਂ 'ਚ।
ਚਾਰ ਚਾਰ ਨਾ ਗੇੜੇ ਲਵਾਉਣਾ ਤੈਨੂੰ ਪਰ ਹੈ ਰੋਜ਼ ਡੇ ਹੈਗਾ।
ਤੈਨੂੰ ਆ ਤੇਰੇ ਰੋਜ਼ ਡੇ ਨੇ ਨਾ ਮੈਨੂੰ ਮਰਵਾ ਦੇਣਾ ਕਿਸੇ ਦਿਨ। ਇੱਥੇ ਗੋਹਿਆਂ ਕੂੜਿਆਂ 'ਚ ਭੂਤ ਨੀ ਭੁੱਲੀ ਤੇ ਤੈਨੂੰ ਰੋਜ਼ਾਂ ਡਿਆਂ ਦੀ ਪਈ ਐ।
ਤੇ ਮੈਨੂੰ ਨੀ ਆਦਾ ਇੱਥੇ ਪਿੰਡ ਚ ਕਹਿੰਦੇ ਬਗਾਨਾ ਬੰਦਾ ਕੌਣ ਆਉਂਦਾ ਇੱਥੇ, ਸਾਰੇ ਵੇਂਹਦੇ ਆ।
ਬਗਾਨਾ ਇੱਥੇ ਸਾਡੀ ਚੁਗਲੋ ਚਾਚੀ ਫਿਰਦੀ ਐ ਕੁੱਦੋ, ਤੇ ਉਹਨੇ ਨਾ ਫੜ ਲਿਆ ਨਾ, ਵੇਖ ਲਿਆ ਨਾ, ਤੇ ਉਹਦੀ ਚੁਗਲੀ ਲਾ ਦੂਗੀ ਬੇਬੇ ਕੋਲੇ, ਮੈਨੂੰ ਘਰੋਂ ਕਢਾ ਦੂਗੀ। ਭੱਜ ਜਾ ਹੁਣ ਜਾ ਮੈਂ।
ਚਾਚੀ ਦਾ ਕਿਹੜਾ ਧਿਆਨ ਹੁੰਦਾ, ਚਾਚੀ ਦਾ ਆਪ ਪਾਸੇ ਧਿਆਨ ਰੱਖਦੀ ਆ ਉਹਦਾ। ਹੁਣ ਕਿਹੜਾ ਵੇਂਹਦਾ।
ਆਹੋ ਤਿੱਖੀ ਬੜੀ ਐਵੇਂ ਲੱਗਦੀ ਉਹ।
ਚਾਚੀ ਕਿਤੇ ਹੋਰ ਜਾਂਦੀ ਹੁੰਦੀ ਆ।
ਤੂੰ ਫੜਾ ਜਿਹੜਾ ਕੁਛ ਫੜਾਉਣਾ, ਮਿੰਟ ਲਾ। ਇਹ ਕੀ ਲੈ ਕੇ ਆਇਆ?
ਫਰੂਟ ਲੈ ਕੇ ਆਇਆ ਮੈਂ ਕਿਹਾ ਉਹ ਰੋਜ਼ ਦਾ ਤਾਂ ਪਤਾ ਲੱਗ ਜੂਗਾ।
ਉਰੇ ਫੜਾਈ ਵੀ ਕੀ ਕਹੂੰਗੀ ਮੈਂ ਬੇਬੇ ਨੂੰ, ਭੱਜ ਜਾ।
ਉਹ ਇੱਥੇ ਕਹਿ ਦੀ ਕਿਸੇ ਨੂੰ ਵੀ ਨਾ ਫੜਾਈ ਆ। ਹਨਾ ਸਵੇਰੇ ਫੇਰ ਆਊਂਗਾ ਬੰਦਿਆਂ ਨੂੰ, ਛੇਤੀ ਆ ਜੀ।
ਛੇਤੀ ਨਾ ਆ ਜੀ ਕਿਤੇ ਤੇਰੇ ਕੋਲੇ, ਮੈਂ ਨਹੀਂ ਆਉਣਾ ਆਉਣਾ ਹੁਣ।
ਉਹ ਪਾਥੀ ਬਾਹਰੋਂ ਚੱਕ ਕੇ।
ਜਾਂਦਾ ਰਹਿ, ਮੈਂ ਨਹੀਂ ਆਉਣਾ।
ਜੀ ਨੀ ਕਰਦਾ ਜਾਣ ਨੂੰ।
ਜਾਣ ਨੂੰ ਕਿਉਂ ਮੈਂ ਪਾਸੇ ਮਾਰਨੀ ਮਰਨੇ ਦਾ, ਜਾਣ ਨੂੰ ਮੈਨੂੰ ਮਰਵਾਊਗਾ ਇੱਥੇ, ਵੇਖ ਲਿਆ ਨਾ ਕਿਸੇ ਨੇ।
ਕੋਈ ਨੀ ਦੇਖਦਾ, ਕਿੰਨੇ ਦੇਖਣਾ।
ਜਾ ਤੂੰ।
ਜੀ ਨੀ ਕਰਦਾ ਜਾਣ ਨੂੰ, ਮੁੱਖ ਜੇ ਤੋਂ ਨੂਰ ਹੀ ਬੜਾ।
ਹੂੰ, ਰਹਿਣ ਦੇ, ਹੈਗਾ ਨੂਰ ਮੁੱਖ ਤੇ ਮੇਰਾ ਨੂਰ ਬੇਬੇ ਬਣਾ ਦੂਗੀ ਘਰੇ। ਮੈਂ ਪਾਥੀਆਂ ਦਾ ਬਟ ਪਾਥੀਆਂ ਚ ਲਕੋਲ ਜਾਨੀ ਆ, ਹੁਣ ਤਾਂ ਪਤਾ ਲੱਗ ਜੂਗਾ। ਪਾਥੀਆਂ ਚ ਲਕੋ ਲੈਨੀ ਆ ਲਫਾਫਾ ਜਿਹਾ।
ਉਹ ਪਤਾ ਨੀ ਗੁੱਡੀ ਦੀ ਨਹੁੰ ਆ ਤੇ ਉਹ ਰੋਜ਼ ਹੀ ਆ ਬੰਦਾ ਪਤਾ ਨੀ ਕਿਹੜਾ ਇਹ ਰੋਜ਼ ਹੀ ਆ ਕੇ ਦੂਜਾ ਉਹ ਕੁਛ ਨਾ ਕੁਛ ਇਹਨੂੰ ਫੜਾ ਕੇ ਜਾਂਦਾ। ਪਤਾ ਨੀ ਕਿਹੜਾ, ਮੈਂ ਤਿੰਨ ਚਾਰ ਦਿਨ ਹੋ ਗਏ ਮੈਂ ਵੇਂਹਦੀ ਨੂੰ, ਇਹ ਤਿੰਨ ਤਿੰਨ ਚਾਰ ਚਾਰ ਗੇੜੇ ਲਾਉਂਦੀ ਆ। ਪਤਾ ਨੀ ਇਹ ਦੂਜਾ ਕਿਹੜਾ ਬੰਦਾ ਇਹਨੂੰ ਰੋਜ਼ ਕੁਛ ਨਾ ਕੁਛ ਫੜਾ ਕੇ ਜਾਂਦਾ ਪਾਥੀਆਂ 'ਚ। ਦੱਸਦੀ ਆ ਮੈਂ ਇਹਦੀ ਸੱਸ ਨੂੰ ਜਾ ਕੇ, ਇਹਦੀ ਬੇ- ਬੇਬੇ ਨੂੰ।
ਕਿਸੇ ਨੇ ਨੀ ਵੇਖਿਆ ਵਾਵਾ। ਉਹ ਚਾਚੀ ਜੀ ਨੇ ਵੇਖ ਲਿਆ, ਚੱਲ ਦਫਾ ਹੋਊਗੀ, ਪੁੱਛੂਗੀ ਨਾ ਮੈਨੂੰ। ਨੀ ਵੇਖਿਆ, ਇਹਨੇ ਨਾ ਵੇਖ ਲਿਆ ਹੋਵੇ, ਇਹ ਤਾਂ ਉਹਦੀ ਉਂਗਲ ਲਾ ਦੂਗੀ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਕੁੜੇ ਤੂੰ ਹੈ ਖੜੀ ਹੈ ਜਿਵੇਂ ਭੱਜਣਾ ਹੁੰਦਾ।
ਮੈਂ ਤਾਂ ਇੱਥੇ ਬਾਥੂ ਜਿਹਾ ਵੇਂਹਦੀ ਸੀ ਤੇ ਤੈਨੂੰ ਵੇਖ ਕੇ ਮੈਂ ਖੜ ਗਈ। ਮੈਂ ਆਖਿਆ, ਮੈਂ ਕਿਹਾ ਦੂਜਾ ਆ ਬੰਦਾ ਜਿਹਾ ਕਿਹੜਾ ਸੀਗਾ, ਮੈਂ ਆਖਿਆ ਦੂਜਾ ਕੋਲੇ ਖੜਾ ਤੇਰੇ ਗ- ਦੂਜਾ ਫੜਾਈ ਜਾਂਦਾ ਸੀ ਕੁਛ, ਮੈਂ ਵੇ ਵੇਖੀ ਜਾਂਦੀ ਕਦੋਂ ਦੀ ਖੜੀ।
ਨਾ ਦੱਸ, ਤੂੰ ਮੇਰੇ 'ਚ ਹੀ ਨਿਗਾਹ ਰੱਖਦੀ ਨੀ, ਬੰਦਾ ਕਿਹੜਾ ਸੀਗਾ?
ਤੇ ਮੈਂ ਤਾਂ ਇੱਥੇ ਬਾਥੂ ਤੋੜਨ ਆਈ ਸੀਗੀ ਤੇ ਮੈਨੂੰ ਤੇਰੇ 'ਚ ਨਿਗਾਹ ਪੈ ਗਈ।
ਰਿਸ਼ਤੇਦਾਰ ਹੀ ਹੋਣਾ ਕੋਈ।
ਮੈਂ ਆਖਿਆ, ਮੈਂ ਕਿਹਾ ਉਹ ਚ ਪਾਥੀਆਂ ਜਿਹੀਆਂ ਪਾਈ ਜਾਂਦੀ ਆ, ਮੈਂ ਕਿਹਾ ਤੇ ਉਹ ਪਤਾ ਨੀ ਕਿਹੜਾ ਖੜਾ ਸੀਗਾ, ਮੈਂ ਕਿਹਾ ਕੋਲੇ ਉਹਦੇ, ਮੈਂ ਕਿਹਾ ਪਤਾ ਨੀ ਕੀ ਫੜਾਈ ਜਾਂਦਾ ਸੀਗਾ।
ਹੂੰ। ਲੈ ਦੱਸ, ਤੂੰ ਨੀ ਜਾਣਦੀ ਉਹਨੂੰ? ਪਿੰਡ ਦਾ ਮੁੰਡਾ ਹੈਗਾ ਆਪਣੇ।
ਮੈਂ ਤਾਂ ਨੀ ਜਾਣਦੀ ਕਿ ਉਹਨੂੰ, ਮੈਂ ਤਾਂ ਵੇਖਿਆ ਹੀ ਨੀ ਕਦੇ। ਮੈਂ ਤਾਂ ਹੁਣ ਤਿੰਨ ਚਾਰ ਦਿਨ ਹੋ ਗਏ ਆ ਤੇ ਜਦੋਂ ਤੂੰ ਪਾਥੀਆਂ ਚੱਕਣ ਆਉਣੀ ਉਦੋਂ ਹੀ ਵੇਹਨੀ ਆ ਮੈਂ ਤਾਂ ਇਹਨੂੰ, ਉਦੋਂ ਖੜਾ ਹੁੰਦਾ ਤੇਰੇ ਕੋਲੇ ਇਹ।
ਲੈ ਦੱਸ, ਉਦੋਂ ਖੜਾ ਹੁੰਦਾ।
ਪਿੰਡ ਦਾ ਤਾਂ ਉਹ ਬੰਦਾ ਹੀ ਨਹੀਂ ਆਪਣੇ।
ਨਹੀਂ, ਤੂੰ ਮੇਰੇ 'ਚ ਹੀ ਨਿਗਾਹ ਰੱਖਦੀ ਹੁੰਨੀ ਆ ਭਲਾ, ਹੈ?
ਤੇ ਤੇਰੀ ਬੇਬੇ ਘਰੇ ਆ?
ਹੈਗੀ ਆ ਘਰੇ ਆ ਬੇਬੇ, ਹੋਰ ਨਹੀਂ ਘਰੇ ਹੈਗੀ?
ਮੈਂ ਜਾ ਕੇ ਆਉਣੀ ਤੇਰੀ ਬੇਬੇ ਕੋਲੇ।
ਜਾ ਆਈ, ਮੇਰੀ ਗੱਲ ਸੁਣ, ਇਹਨੂੰ ਉਹ ਉਹ ਉਹਨਾਂ ਦੇ ਘਰੇ ਆਏ ਆ ਸਰਪੰਚਾਂ ਦੇ, ਤੇ ਉਹਨਾਂ ਨੂੰ ਉਹ ਫੜਾਇਆ, ਉਹ ਸਾਗ ਗਿਆ ਸੀ ਫੜਾ ਜੀ, ਤੇ ਉਹ ਸਾਗ ਤਾਂ ਮਿਲਿਆ ਨੀ। ਉਹ ਕਹਿੰਦਾ ਗੋਂਗਲੂ ਆ ਭਾਬੀ, ਆ ਗੋਂਗਲੂ ਲੈ ਜਾ ਕੇ, ਗੋਂਗਲੂ ਫੜਾਉਣ ਆਇਆ ਸੀਗਾ, ਹੋਰ ਉਹ ਫੜਾਉਣ ਆਇਆ ਸੀ ਮੈਨੂੰ।
ਰੋਜ਼ ਹੀ ਕੋ- ਉਹ ਫੜਾਉਣ ਆਉਂਦਾ ਤੈਨੂੰ, ਰੋਜ਼ ਹੀ ਕੁਛ ਨਾ ਕੁਛ ਫੜਾਉਣ ਆਉਂਦਾ।
ਲੈ ਦੱਸ, ਆਉਂਦਾ ਰੋਜ਼ ਫੜਾਉਣ, ਤੂੰ ਮੇਰੇ 'ਚ ਹੀ ਨਿਗਾਹ ਰੱਖਦੀ ਹੁੰਨੀ ਆ।
ਹਾਂ। ਚੱਲ ਮੈਂ ਹੁਣ ਤੇਰੇ ਬੇਬੇ ਕੋਲੇ ਹੋ ਹੀ ਆਵਾਂ। ਉਹ ਮੈਨੂੰ ਤੇਰੇ ਲੱਛਣ ਜਿਹੜੇ ਚੰਗੇ ਨਹੀਂ ਲੱਗਦੇਗੇ। ਹਾਂ।
ਲੈ ਦੱਸ, ਮੇਰੀ ਗੱਲ ਸੁਣ ਚਾਚੀ, ਲੱਛਣ ਮੇਰੇ ਕੀ ਮਾੜੇ?
ਹਾਂ।
ਆਪਦੇ ਘਰੇ ਨਿਗਾਹ ਮਾਰੀ ਦੀ ਹੁੰਦੀ ਪਹਿਲਾਂ।
ਨਿਗਾਹ ਮਾਰ ਕੇ ਆ, ਫੇਰ ਹੀ ਕਿਹਾ ਕਿਹਾ ਤੈਨੂੰ ਨੇਤੀ ਤੂੰ ਇੱਧਰ ਨੂੰ ਤੋਂ ਨਹੀਂ ਆਉਂਦੇ।
ਕਿਆ ਤੈਨੂੰ, ਤੂੰ ਨਾ ਮੇਰੇ ਤੋਂ ਹੋਰ ਨਾ ਕੁਛ ਕਹਾ ਲਈ ਪੁੱਠਾ ਸਿੱਧਾ, ਲੱਛਣ ਤੈਨੂੰ ਨੀ ਚੰਗੇ ਲੱਗਦੇ ਵੱਡੀ ਨੂੰ।
ਹਾਂ। ਉਹ ਹਾਲੀ ਤਾਂ ਇੱਥੋਂ ਹੋਰ। ਚੱਲ ਦੱਸਦੀ ਆ ਉਹਨੂੰ, ਮੈਂ ਕਰਦੀ ਆ ਉਹਦੇ ਨਾਲ ਗੱਲ ਜਾ ਕੇ।
ਕਰਦੀ ਆ ਉਹਦੇ ਨਾਲ ਗੱਲ, ਤੂੰ ਤਾਂ ਐਵੇਂ ਬਸ ਚੁਗਲੀਆਂ ਲਾਉਣ ਨੂੰ ਨਾ ਲੋਕਾਂ ਦੇ ਘਰਾਂ 'ਚ ਕਲੇਸ਼ ਪਾਉਣ ਨੂੰ ਰਹਿਨੀ ਆ।
ਹਾਂ। ਹਾਂ।
ਜਾਣਦੀ ਆ ਮੈਂ ਤੈਨੂੰ, ਜਾ ਦੱਸ ਦੇ ਜਾ ਕੇ ਕੀ ਦੱਸੇਂਗੀ।
ਰਹਿਨੀ ਕਲੇਸ਼ ਪਵਾਉਣ ਨੂੰ। ਹਾਂ।
ਮੈਂ ਨੀ ਡਰਦੀ ਕਿਸ ਤੋਂ।
ਰੋਜ਼ ਹੀ ਦੂਜਾ ਨ- ਚੱਕ ਲੈਂਦੀ ਆ ਬੱਠਲ ਜਿਹਾ, ਫਿਰ ਬੱਠਲ ਜਿਹਾ ਚੱਕ ਲੈਂਦੀ ਤੇ ਤੁਰ ਪੈਂਦੀ ਆ, ਤੇ ਕ- ਕੋਲੇ ਉਹ ਆ ਕੇ ਖੜ ਜਾਂਦਾ, ਪਤਾ ਨੀ ਉਹ ਕਿੱਥੋਂ ਦਾ ਹੈਗਾ ਕਿੱਥੋਂ ਦਾ।
ਵੀ ਤੇਰਾ ਕੀ ਢਿੱਡ ਦੁਖਦਾ ਦੱਸ ਮੈਨੂੰ, ਹੈ? ਤੂੰ ਐਵੇਂ ਸਿਰ ਚੜੀ ਜਾਂਦੀ ਆ ਮੇਰੇ। ਚੱਲੀ ਜਾਂਦੀ ਔਰ ਮੈਂ ਤੇਰੇ ਨਾਲ ਖੜੀ ਆ, ਉਹੀ ਚੁਗਲਖੋਰ ਹੈਗੀ ਆ। ਆ ਜਾਨੀ ਆ ਮੂੰਹ ਚੱਕ ਕੇ ਲਾਉਣ ਚੁਗਲੀਆਂ, ਤੈਨੂੰ ਤਾਂ ਆਦਤ ਆ ਲੋਕਾਂ ਦੇ ਘਰਾਂ 'ਚ ਕਲੇਸ਼ ਪਾਉਣ
ਆਦਤ ਨੀ ਗੀ ਮੈਨੂੰ, ਮੈਂ ਰੋਜ਼ ਹੀ ਵੇਹਨੀ ਆ।
ਰਹਿਣੀ ਆ। ਜਾ ਦੱਸ ਦੇ, ਕਰਵਾ ਦੇ ਕੀ ਕਰਵਾਉਣੀ ਆ।
ਹਾਂ।
ਮੈਂ ਨੀ ਡਰਦੀ ਡੁਰਦੀ ਕਿਸੇ ਤੋਂ ਵੀ।
ਨੇਤੀ ਗ- ਤੇ ਤੈਨੂੰ ਬਸ ਦੂਜਾ ਤੇਰੀ ਇੰਤਜ਼ਾਰੀ ਚ ਹੀ ਰਹਿੰਦੇ ਆ ਉਹ ਵੀ ਜਿਹੜਾ ਫੜਾਉਣ ਆ ਜਾਂਦਾ ਤੈਨੂੰ ਰੋਜ਼ ਰੋਜ਼ ਕੁਛ ਨਾ ਕੁਛ, ਰੋਜ਼ ਨਾ ਕੁਛ ਨਾ ਕੁਛ। ਹਾਂ।
ਸਾਡੇ ਘਰੇ ਆਈ ਬੈਠੀ ਆ ਕੋਈ ਬੁੜੀ ਬਗਾਨੀ, ਤੇ ਕੋਈ ਵੱਧ ਘੱਟ ਉਂਗਲ ਲਾਤੀ ਨਾ ਤੇ ਮੇਰਾ ਤੇ ਤੇਰਾ ਨਾ ਪਿੰਡ 'ਚ ਗੱਲਾਂ ਹੋਣਗੀਆਂ, ਫੇਰ ਨਾ ਆਖੀ ਮੇਰੇ ਕੀ ਕਰਦਾ ਤੇ ਕੀ ਬੋਲਦੀ ਹੈ ਮੈਨੂੰ।
ਅੱਛਾ। ਕੋਈ ਨੀ, ਹੋਈ ਜਾਣ ਦੇ, ਹੋਈ ਜਾਣ ਤੇ ਕੋਈ ਨੀ।
ਮੈਂ ਤੇਰੀ ਗੁੱਤਨੀ ਦਾ ਵਾਲ ਵਾਲ ਕਰ ਦੂੰ ਜੇ ਬੇਬੇ ਨੂੰ ਕੋਈ ਵੀ ਉਂਗਲ ਲਾਈ ਤੂੰ ਜਾ ਕੇ।
ਕੋਈ ਨੀ।
ਹਾਂ, ਮੈਂ ਡਰਦੀ ਨਹੀਂ ਹੈਗੀ, ਠੀਕ ਆ ਨਾ?
ਕੋਈ ਨੀ। ਮੈਂ ਵੀ ਨੀ ਡਰਦੀ।
ਹਾਂ, ਤੇਰੀ ਤਾਂ ਆਦਤ ਬਣੀ ਪਈ ਆ ਉਂਗਲਾਂ ਲਾਉਣ ਦੀ।
ਮੈਂ ਮੈਂ ਵੀ ਨੀ ਡਰਦੀ, ਚੱਲ ਤੂੰ।
ਹਾਂ ਚੱਲ ਤੂੰ ਵੱਡੀ ਆਈ ਤੂੰ।
ਚੱਲ।
ਓਹੋ, ਸਿਰ ਦੁਖਣ ਲੱਗ ਗਿਆ ਮੇਰਾ ਤਾਂ।
ਲੈ ਨੀ ਆਈ।
ਹਾਂ ਲੈ ਆਈ ਬੇਬੇ, ਬਹਿ ਜਾ ਹੁਣ, ਖੜੀ ਇੱਥੇ। ਲੱਗ ਗਿਆ।
ਕੁੜੇ ਇੰਨਾ ਚਿਰ ਲਾ ਕੇ ਆਈ ਆਂ।
ਓਹੋ, ਸਿਰ ਤਾਂ ਲੱਗਣਾ ਹੀ ਸੀਗਾ, ਨਾਲ ਜਾ ਵੜਿਆ ਸੀ। ਤੂੰ ਤਾਂ ਇਹਨੂੰ ਵੀ ਨਹੀਂ ਫੜਦੀ ਹੁੰਦੀ, ਜਾਣ ਕੇ ਮਗਰ ਤੋਰ ਦਿੰਨੀ ਆ।
ਤੇ ਜਾਣ ਕੇ ਮਗਰ ਤੁਰਦੀ, ਉਹ ਨਹੀਂ ਰਹਿੰਦਾ ਮੇਰੇ ਕੋਲ।
ਨਹੀਂ ਰਹਿੰਦਾ, ਹੁਣ ਬੱਠਲ ਪਾਥੀਆਂ ਦਾ ਲਿਆਉਣਾ ਸੀ, ਤੈਨੂੰ ਵੀ ਪਤਾ ਸੀ ਬੱਠਲ ਚੱਕੂ ਕਿ ਮੁੰਡਾ ਚੱਕੂਗੀ।
ਤੇ ਮੁੰਡੇ ਦਾ ਉਂਗਲ ਫੜ ਕੇ ਲਈ ਆਉਂਦੀ।
ਲਈ ਆਉਂਦੀ ਤੇ ਹੁਣ ਕਹਿੰਨੀ ਆ ਚਿਰ ਲੱਗ ਗਿਆ।
ਤੂੰ ਤਾਂ ਨੀ ਨਾ ਸੱਸ ਬਾਹਰ ਆਵੇ ਨਾ ਜਵਾਕ ਬਾਹਰ ਆਉਣ।
ਬਾਹਰ ਉਹਨੂੰ ਮੈਂ ਕਿ ਉੱਥੇ ਖੋਆ ਖਾ ਆਈ ਹੋਈ। ਬੇਬੇ, ਗਰਮ ਨਾ ਹੋਇਆ ਕਰ ਬਾਹਲੀ ਤੂੰ।
ਨਹੀਂ, ਗਰਮ ਨਾ ਹੋਇਆ ਕਰ, ਸਵੇਰ ਤੋਂ ਨਾਲ ਚੱਲਿਆ ਕਰੂੰਗੀ।
ਹਾਂ
ਚੱਲ ਵੜਿਆ ਕਰ, ਪਾਥੀਆਂ ਹੀ ਪੱਥ ਲਿਆ ਕਰ।
ਆਹੋ, ਪੱਥ ਲਿਆ ਕਰੂੰਗੀ। ਅੱਜ ਨਵਾਂ ਗੋਹਾ ਪੱਥਣ ਲੱਗੀ ਆਹੀ।
ਮੇਰੀ ਮੈਥੋਂ ਤਾਂ ਨਹੀਂ ਰਿਹਾ ਗਿਆ।
ਹਾਂ। ਅੱਛਾ।
ਤੇ ਇਹ ਨਾ ਪਾਥੀਆਂ 'ਚ ਗੇੜੇ ਲਾਉਂਦੀ ਆ ਤਿੰਨ ਤਿੰਨ ਚਾਰ ਚਾਰ ਉੱਥੇ, ਤੇ ਉਹ ਬਗਾਨਾ ਬੰਦਾ ਆਉਂਦਾ ਇੱਕ।
ਹਾਂ।
ਤੇ ਮੈਂ ਤਾਂ ਤੇਰੇ ਕੋਲ ਦੱਸਣ ਆਈ ਆ ਵੀ ਦੂਜਾ ਇਹ ਪੰਜ ਪੰਜ ਚਾਰ ਚਾਰ ਗੇੜੇ ਲਾਉਂਦੀ ਆ ਪਾਥੀਆਂ 'ਚ, ਤੇ ਤਾਂਹੀਓ ਇਹ ਜਾਂਦੀ ਆ ਗੇੜੇ ਨਾਲ।
ਤੇ ਤੂੰ ਉਹਦੇ ਨਾਲ ਦੱਸਿਆ, ਤੂੰ ਉਹਦੇ ਨਾਲ ਰੋਜ਼ ਹੀ ਹੁੰਨੀ ਆ।
ਹਾਂ, ਤੇ ਰੋਜ਼ ਕੀ, ਤੇ ਮੈਂ ਤਾਂ ਰੋਜ਼ ਹੀ ਵੇਹਨੀ ਉਹਨੂੰ ਉੱਥੇ ਬ- ਬ- ਉਹ ਮੁੰਡੇ ਨੂੰ ਵੀ ਆਉਂਦੇ ਨੂੰ, ਪਤਾ ਨਹੀਂ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ, ਮੈਂ ਤਾਂ ਨਹੀਂ ਉਹਨੂੰ ਜਾਣਦੀ ਕਿਤੇ, ਨਾ ਹੀ ਆਪਣੇ ਪਿੰਡ ਦਾ ਉਹ।
ਤੂੰ ਸਵਾਰ ਕੇ ਸਵਾਰ ਕੇ ਨਹੀਂ ਵੇਖਿਆਗਾ?
ਨਹੀਂ ਨਹੀਂ, ਮੈਂ ਨਹੀਂ ਵੇਖਿਆ, ਨਾ ਹੀ ਆ ਪਿੰਡ ਦਾ ਤਾਂ ਹੈ ਹੀ ਨਹੀਂ।
ਤੇ ਤੂੰ ਮੈਨੂੰ ਆਵਾਜ਼ ਮਾਰ, ਆਵਾਜ਼ ਮਾਰਦੀ ਜਦੋਂ ਮੁੰਡਾ ਆਇਆ।
ਹਾਂ, ਤੇ ਮੈਥੋਂ ਤਾਂ ਰਿਹਾ ਨਹੀਂ ਗਿਆ, ਮੈਂ ਤਾਂ ਹੁਣ ਦਿਮਾਗ ਫੇਰ ਤੇਰੇ ਕੋਲ ਵਾਕੇ ਆਈ ਆ।
ਨਹੀਂ, ਵਾਕਿਆ ਤਾਂ ਆਈ ਆ, ਜਦੋਂ ਤੂੰ ਉੱਥੇ ਖੜੀ ਸੀ ਪਾਥੀਆਂ ਕੋਲ ਚੱਕਦੀ ਸੀ, ਉਦੋਂ ਤੂੰ ਮੈਨੂੰ ਆਵਾਜ਼ ਮਾਰਨੀ ਸੀ।
ਹਾਂ, ਜਦੋਂ ਜਾ- ਜਾਂਦੀ ਆ ਨਾ ਤਾਂ ਉਦੋਂ ਹੀ ਆਉਂਦਾ ਉਹ, ਕੁਛ ਨਾ ਕੁਛ ਫੜਾਉਂਦਾ ਇਹਨੂੰ ਲਿਆ ਕੇ।
ਚੱਲ ਕੋਈ ਨੀ, ਸਵੇਰੇ ਸਹੀ।
ਤੇ ਤੂੰ ਮਾੜਾ ਜਿਹਾ ਮਗਰ ਜਾਇਆ ਕਰ।
ਤੇ ਤੂੰ ਕਾਹਦੇ ਵਾਸਤੇ ਉੱਥੇ ਬੈਠੀ ਸੀ?
ਮੈਂ ਕਾਹਦੇ ਵਾਸਤੇ, ਮੈਂ ਤਾਂ ਆਪਦੇ ਘਰੇ ਵੀ ਜਾਣਾ ਹੁੰਦਾ। ਮੈਂ ਉੱਥੇ ਮੈਂ ਤਾਂ ਬਾਥੂ ਤੋੜਨ ਆਈ ਸੀਗੀ ਤੇ ਮੈਂ ਆਖਿਆ ਚੱਲ ਵ- ਇਹ ਮੈਨੂੰ ਦ- ਦੱਸ ਗੱਲ ਸੁਣ, ਹੁਣ ਤਾਂ ਜੇ ਤੂੰ ਪੁੱਛੇਂਗੀ ਨਾ ਇੱਕਦਮ ਤੇ ਤੇਰੇ ਗਲ ਪੈ ਜੂਗੀ ਉਹ।
ਹਾਂ। ਅੱਛਾ।
ਤੇ ਤੂੰ ਉਹਨੂੰ ਸਹਿਜ ਨਾਲ ਪੁੱਛੀ ਤੇ ਨਾਲੇ ਪਾਥੀਆਂ 'ਚ ਵੇਖੀ ਉਹਦੀਆਂ 'ਚ ਕੀ ਆ।
ਚੱਲ ਉਹ ਤਾਂ ਮੈਂ ਵੇਖ ਲੂੰ ਤੇ ਮੈਂ ਸਵੇਰ ਤੋਂ ਨਿਗਰਾਨੀ ਵੀ ਰੱਖੂ।
ਹਾਂ ਹਾਂ, ਤੇ ਤੂੰ ਹੁਣ ਨਾ ਮ- ਮਗਰੋਂ ਜਾਇਆ ਘਰ ਮ- ਜਦੋਂ ਪਾਥੀਆਂ ਨੂੰ ਜਾਂਦੀ ਹੁੰਦੀ ਆ।
ਹਾਂ, ਜਾਇਆ ਕਰੂੰਗੀ ਫਿਰ, ਹੋਰ ਕੀ ਕਰੂੰਗੀ ਹੁਣ?
ਹਾਂ
ਮੁੰਡਾ ਤਾਂ ਘਰੇ ਨਹੀਂ ਰਹਿੰਦਾ ਸਾਰੀ ਦਿਹਾੜੀ।
ਹਾਂ, ਤੇ ਮੈਂ ਤਾਂ ਰੋਜ਼ ਹੀ ਵੇਹਨੀ ਉਹਨੂੰ ਵੀ ਉੱਥੇ ਕੋ- ਖੜਾ ਹੀ ਹੁੰਦਾ ਇਹਦੇ ਕੋਲੇ।
ਤੇ ਤੂੰ ਓਦਾਂ ਦਾ ਨਾਂ ਹੀ ਨਹੀਂ ਲਿਆਗਾ।
ਮੈਂ ਆਖਿਆ ਚੱਲ ਕੋਈ ਹੋਊਗਾ ਵੀ ਚੱਲ ਕੋਈ ਲ- ਰਿਸ਼ਤੇਦਾਰ ਹੋਊਗਾ, ਮੈਨੂੰ ਕੀ ਪਤਾ ਵੀ ਇਹ ਹੈ ਦੂਜਾ ਲ- ਹਾਂ,
ਭਾਵਾਂ ਰਿਸ਼ਤੇਦਾਰ ਆ, ਭਾਵਾਂ ਪਿੰਡ ਦਾ, ਭਾਵਾਂ ਕੋਈ ਆਪਦਾ, ਇਹ ਜਿਹਾ ਕੰਮ ਦੱਸਣਾ ਚਾਹੀਦਾ।
ਤੇ ਤੇ ਮੈਂ ਤਾਂ ਦੱਸ ਚੱਲੀ ਹੁਣ ਤੈਨੂੰ ਨਾ ਮੁੜ ਕੇ ਦੂਜਾ ਐਂ ਇੱਕਦਮ ਨਾ ਪੁੱਛੇ, ਫਿਰ ਪੈ ਜੂਗੀ ਗਾਲੋਂ ਤਾਂ ਅਲੀ ਅਲੀ ਕਰਕੇ ਤੈਨੂੰ।
ਤੇ ਪੈ ਵੀ ਤਾਂ ਪੈ ਜੇ, ਪੁੱਛਣਾ ਤਾਂ ਨਹੀਂ ਮੈਂ ਹਟਦੀ।
ਹਾਂ, ਫਿਰ ਸ- ਸਹਿਜ ਨਾਲ ਪੁੱਛ ਲਈ।
ਹਾਂ, ਸਹਿ ਸੂਝ ਇਹੋ ਜਿਹਾ ਹੀ ਆ।
ਹਾਂ,
ਪੁੱਛੂਗੀ ਤੂੰ ਮੈਨੂੰ ਗੱਲ ਦੱਸਦੀ ਹੈ ਨਾ।
ਮੈਂ ਨਹੀਂ, ਤੂੰ ਹਜੇ ਨਾ ਪੁੱਛੇ, ਮੇਰੇ ਗਲ ਪੈ ਜੂਗੀ।
ਅਰੇ ਮੈਨੂੰ ਅੱਗ ਲੱਗੀ ਪਈ ਆ।
ਹਾਂ, ਉਹ ਮੇਰੇ ਅਹ, ਜੁੰਡੇ ਪੱਟੂਗੀ ਵੀ ਤੂੰ ਜਾ ਕੇ ਗੱਲ ਹਾਂ।
ਤੇ ਜੁੰਡੇ ਪੱਟੂ ਫਿਰ ਤੇਰੀ ਤੇਰੀ ਰਾਏ ਨਾਲ ਹੋਣੀ।
ਰਹਿ ਮੇਰੀ ਕੋਈ ਨੀ ਗੇ, ਮੈਂ ਤਾਂ ਵੇ- ਵੇਖਦੀ ਆ ਇਹਨਾਂ ਨੂੰ, ਤਿੰਨ ਚਾਰ ਦਿਨ ਹੋ ਗਏ ਆ।
ਆਹੋ, ਤੇ ਤੈਨੂੰ ਚਾਹੁੰਦਾ ਨਾ ਨਹੀਂ ਲਿਆ, ਅੱਜ ਤੂੰ ਦੱਸਣਾ ਹੀ ਹੈ।
ਹਾਂ, ਦੱਸਣਾ ਹੀ ਅੱਜ ਮੈਂ ਪੂਰਾ ਸਬੂਤ ਵੇਖ ਲਿਆ। ਅੱਗੇ ਮੈਂ ਚੱਲ ਦੂਰੋਂ ਖੜੀ ਵੇਖ ਲੈਂਦੀ ਸੀ ਵੀ ਕੋਈ ਖੜਾ।
ਮੈਂ ਤਾਂ ਭਾਵਾਂ ਲੜਾਈ ਪਵੇ ਚਾਹੇ ਨਾ ਪਵੇ, ਮੈਂ ਸਾਦੀ ਉਹਨੂੰ।
ਸੱਦ ਲਾ ਬੇਸ਼ੱਕ ਦੀ ਸੱਦ ਲਾ, ਪਰ ਦੂਜਾ ਨ- ਤੂੰ ਹਜੇ ਸਹਿਜ ਨਾਲ ਪੁੱਛ ਲਈ ਮੇਰਾ ਫਿਰ ਮੇਰੇ ਤਾਂ ਦੂਜਾ।
ਹਾਂ, ਨਹੀਂ ਮੈਂ ਸਹਿਜ ਨਾਲ ਨਹੀਂ।
ਹਾਂ, ਇਉਂ ਕਰ ਤੂੰ ਇਹਦੀਆਂ ਪਾਥੀਆਂ ਚੈੱਕ ਕਰ ਜੇ ਤੂੰ ਪੁੱਛਣਾ ਹੀ ਆ ਤਾਂ।
ਹਾਂ, ਤੇ ਚੈੱਕ ਕਰ ਲੈਨੀ ਆ ਮੈਂ,
ਹਾਂ,
ਫੇਰ ਫੇਰ ਸੱਦਾਂ ਉਹਨੂੰ।
ਆਹੋ, ਫੇਰ ਸੱਦੀ ਉਹਨੂੰ।
ਠੀਕ ਆ, ਹੁਣ ਮੈਂ ਉਹਨੂੰ ਸੱਦਾਂ, ਆਵਾਜ਼ ਮਾਰਦੀ।
ਤੇ ਸੱਦ ਲਾ, ਮੈਨੂੰ ਤਾਂ ਕੀ ਆ।
ਨਹੀਂ ਕੁੜ ਕੇ ਬਾਹਰ ਆ ਨੀ।
ਕੀ ਹੋ ਗਿਆ ਬੇਬੇ, ਕਾਹਤੋਂ ਬੋਲੀ ਜਾਂਦੀ ਆ?
ਅੱਜ ਕੀ ਹੋਇਆ?
ਕੀ ਹੋਣਾ ਸੀਗਾ?
ਆ ਚਾਚੀ ਤੇਰੀ ਕੀ ਆਂਦੀ ਆ?
ਕੀ ਕਹਿੰਦੀ ਆ ਚਾਚੀ? ਤਾਂ ਐਵੇਂ ਉਂਗਲਾਂ ਲਾਉਣ ਨੂੰ ਫਿਰਦੀ ਆ। ਇਹ ਤਾਂ ਮੇਰੇ ਨਾਲ ਉੱਥੇ ਲੜੀ ਹੈਗੀ ਬਾਥੂ ਪਿੱਛੇ।
ਨਹੀਂ ਤੇ ਉਹ ਆਂਦੀ ਆ ਕਿ ਇਹਦੇ ਕੋਲ ਇੱਕ ਮੁੰਡਾ ਆਇਆ, ਕੋਈ ਚੀਜ਼ ਫੜਾ ਕੇ ਗਿਆ।
ਕਹਿੰਦੀ ਬੇਬੇ ਤੂੰ ਲੋਕਾਂ ਦੇ ਮਗਰ ਲੱਗਦੀ, ਤੈਨੂੰ ਮੇਰੇ ਤੇ ਪੂਰਾ ਯਕੀਨ ਹੈ ਨਹੀਂਗਾ।
ਮੈਨੂੰ ਯਕੀਨ ਆ ਟੁੱਟਿਆ ਪਿਆ, ਤੂੰ ਦੋ ਤਿੰਨ ਗੇੜੇ ਲਾਉਣੀ, ਕਾਹਤੋਂ ਲਾਉਣੀ?
ਦੋ ਤਿੰਨ ਗੇੜੇ ਲਾਉਣੀ ਆ, ਹੁਣ ਪਾਥੀਆਂ ਤਾਂ ਲਿਆਉਣੀਆਂ ਹੀ ਹੁੰਦੀਆਂ। ਨਹੀਂ ਮੈਥੋਂ ਐਡਾ ਭਾਰ ਚੱਕਿਆ ਜਾਂਦਾ ਸਿਰ ਤੇ, ਚਾਰ ਕੁ ਪਾ ਕੇ ਮੈਂ ਲੈ ਆਉਣੀ ਹੁੰਦੀ ਆ।
ਤੇ ਤੂੰ ਮੈਨੂੰ ਚੁਕਾ ਦਿਆ ਕਰ।
ਮੈਨੂੰ ਉੱਠੇ ਤੇ ਤੇਰੇ ਤੋਂ ਜਾਂਦਾ ਨੀ, ਤੈਨੂੰ ਚਕਾ ਦਿਆ ਕਰ।
ਮੈਂ ਪਾਥੀਆਂ ਚੱਕ ਲਿਆਇਆ ਕਰੂੰਗੀ।
ਗੋਡੇ ਤੇ ਤੇਰੇ ਦੁਖਦੇ ਰਹਿੰਦੇ ਆ ਉੱਠਿਆਂ ਦੇ।
ਦੁਖੀ ਜਾਨ ਮੈਂ ਮਗਰ ਮਗਰ ਹੀ ਪਾ ਲਿਆਇਆ ਕਰੂੰਗੀ।
ਪਾ ਲਿਆ ਕਰੂਗੀ ਮਗਰੀ, ਉੱਠ ਕੇ ਤੁਰਿਆ ਨੀ ਜਾਂਦਾ, ਪਾ ਲਿਆ ਕਰੂਗੀ ਮਗਰੀ।
ਆਹੋ ਆਹੋ, ਇਹ ਥੋੜੋ ਕੰਮ।
ਇਹ ਮੇਰੀ ਗੱਲ ਸੁਣ ਲੈ, ਇਹਨੂੰ ਮੈਂ ਨੀ ਘਰੇ ਵੜਨ ਦੇਣਾ, ਇਹ ਗੱਲਾਂ ਬਣਾਉਂਦੀ ਹੈ ਜਾਣ ਜਾਣ।
ਆਹੋ, ਜੇ ਦੱਸਦੀ ਤਾਂ ਗੱਲਾਂ ਬਣਾਉਂਦੀ।
ਉਹਨਾਂ ਦੇ ਮੁੰਡੇ ਤੋਂ ਨਾ ਮੈਂ ਗੋਂਗਲੂ ਮੰਗਾਏ ਸੀਗੇ ਸਰਪੰਚਾਂ ਦੇ, ਉਹ ਗੋਂਗਲੂ ਫੜਾਉਣ ਆਇਆ ਸੀ ਵਿਚਾਰਾ।
ਮੈਂ ਬੱਠਲ ਚੈੱਕ ਕਰਦੀ ਆ ਕੀ ਇਹਦੇ ਵਿੱਚ।
ਕਰ ਲੈ ਇੱਕ ਗੋਂਗਲੂ ਆ ਵਿੱਚ, ਜੇ ਹੋਰ ਕੁਛ ਨਿਕਲਿਆ ਤਾਂ ਦੱਸੀ ਮੈਨੂੰ।
ਆਹ ਵੇਹਨੀ ਹੈ ਨਾ ਕੀ ਆ।
ਹਾਂ ਵੇਖ ਲੈ ਜਾ, ਮੈਨੂੰ ਨੀ ਕੋਈ ਡਰ ਹੈ।
ਆਹੋ, ਕੀ ਦੂਜਾ ਨਾ ਤਮਾਸ਼ਾ ਬਣਾਇਆ। ਇਹ ਆਂਦੀ ਚੱਲ ਘਰੇ ਬੈਠੀ ਆ, ਕਿਹੜਾ ਵੇਂਦੀ ਆ। ਹੁਣ ਤੂੰ ਇੱਧਰ ਕੀ ਲੈਣ ਜਾਨੀ?
ਗੋਂਗਲੂ ਨਿਕਲੇ ਤਾਂ ਮੈਂ ਇਹਦੀ ਇਹਦੀ ਗੁੱਤਨੀ ਪੱਟੂ, ਜੇ ਹੋਰ ਕੁਛ ਨਿਕਲਿਆ ਤਾਂ ਜੋ ਮਰਜ਼ੀ ਕਰੀ ਮੇਰੇ ਨਾਲ।
ਫੇਰ ਤੇਰੀ ਪੱਟੀ ਜਾਨੀ।
ਹਾਂ ਇੱਕ ਮੇਰੇ ਸਾਹਮਣੇ ਤੇਰੇ ਪਾਸੇ ਐਸੇ ਤਾਂ ਨਹੀਂ ਨਾ ਗਈ ਉੱਠ ਕੇ, ਦੇਖ
ਹਾਂ ਹਾਂ, ਕਰਦੀ ਆ ਚੈੱਕ ਮੈਂ। ਅੱਛਾ,
ਗੋਂਗਲੂ ਆ, ਦੇਖ ਇਹਨਾਂ ਨੂੰ ਖੋਲ ਕੇ।
ਹਾਂ ਹਾਂ, ਕਿ ਤਾਂ ਗੋਂਗਲੂ ਆ।
ਹਾਂ ਤੇ ਇਹੀ ਗੱਲ ਮੈਂ ਇਹਨੂੰ ਆਖੀ ਸੀ, ਜਾਣ ਕੇ ਆਈ ਹੈ ਚੁਗਲੀਆਂ ਲਾਉਣ, ਲੜਾਈ ਪਵਾਉਣ ਵਾਸਤੇ।
ਤੇ ਫਿਰ ਤੂੰ ਕਾਸ ਤੋਂ ਤੈਨੂੰ ਕੌਣ ਫੜਾ ਕੇ ਗਿਆ? ਗੋਂਗਲੂ ਵੀ ਕੋਈ ਫੜਾ ਕੇ ਗਿਆ ਹੁਣ?
ਤੇ ਬੇਬੇ ਤੈਨੂੰ ਕਹੀ ਤਾਂ ਜਾਂਦੀ ਆ ਮੈਂ, ਉਹ ਬੇਬੇ ਟੱਕਰੀ ਸੀ ਮੈਨੂੰ ਉਹ ਪੁਰਾਣੇ ਸਰਪੰਚਾਂ ਦੀ, ਉਹ ਕਹਿੰਦੀ ਹੈ ਕਿ ਗੋਂਗਲੂ ਵਾਧੂ ਲੱਗੇ ਨੇ ਕਹਿੰਦੀ ਆਪਣੇ, ਤੇ ਕਹਿੰਦੀ ਮੈਂ ਲਿਆਉਣ ਵਾਲਾ ਹੈ ਨੀ ਕੋਈ।
ਹਾਂ,
ਮੈਂ ਕਿਹਾ ਸਾਡੇ ਘਰੇ ਹੈ ਨੀਗਾ ਕੋਈ ਲਿਆਉਣ ਵਾਲਾ, ਤੇ ਮੈਂ ਕਿਹਾ ਤੁਸੀਂ ਕੋਈ ਹੈਗਾ ਤਾਂ ਮੈਂ ਕਿਹਾ ਭੇਜ ਦੀ। ਉਹ ਕਹਿੰਦੇ ਮੁੰਡਾ ਹੈ ਸਾਡਾ ਇੱਕ, ਤੇ ਉਹਨੂੰ ਮੈਂ ਭੇਜ ਦੂੰਗੀ ਗੋਂਗਲੂ।
ਭੇਜ ਦੇਣੇ ਤੇ ਆਪੇ ਲੈ ਆਉਂਦੇ।
ਤੇ ਉਹ ਫੜਾ ਕੇ ਇਹ ਦੇਖਿਆ ਨੀ ਸੀ, ਮੈਨੂੰ ਪਹਿਲਾਂ ਹੀ ਪਤਾ ਸੀ ਕਲੇਸ਼ ਪਵਾਊਗੀ ਜਾ ਕੇ।
ਮੇਰੀ ਗੱਲ ਸੁਣ, ਕਿਸੇ ਤੋਂ ਗੋਂਗਲੂ ਨੀ ਮੰਗਾਉਣਾ, ਕਿਸੇ ਤੋਂ ਮੂਲੀ ਨੀ ਮੰਗਾਉਣੀ। ਹੈਗਾ ਤਾਂ ਖਾ ਲਓ, ਨਹੀਂ ਤਾਂ ਨਹੀਂ ਸਹੀ। ਕਿਸੇ ਤੋਂ ਚੀਜ਼ ਨਹੀਂ ਮੰਗਾਉਣੀ।
ਠੀਕ ਹੈ ਬੇਬੇ, ਅੱਗੇ ਤੋਂ ਨੀ ਮੰਗਾਉਂਦੀ, ਪਰ ਇਹਨੂੰ ਨੀ ਮੈਂ ਹੁਣ ਘਰੇ ਵੜਨ ਦੇਣਾ।
ਆਹੋ, ਹਾਂ,
ਦੇਖ ਲੈ ਕਿੱਡੀ ਲੂਤੀ ਲਾਉਣ ਆ ਗਈ। ਮੈਨੂੰ ਪਹਿਲਾਂ ਹੀ ਦੱਸਤਾ ਸੀ ਵੀ ਗੋਂਗਲੂ ਆ ਇਹਦੇ ਵਿੱਚ।
ਮੇਰੀ ਬੇਇੱਜ਼ਤੀ ਨਾ ਕਰਾ।
ਮੈਨੂੰ ਕੀ ਲੋੜ ਆ, ਮੈਂ ਤੇਰੀ ਬੇਇੱਜ਼ਤੀ ਨਾ ਭਲਾ ਕਿਉਂ ਕਰਾਉਂਗੀ?
ਆਹੋ, ਹਾਂ,
ਤੂੰ ਇਹਨੂੰ ਦੇਖ ਕਿੱਡੀ ਉਂਗਲ, ਹੁਣ ਦੱਸ ਕੀ ਕਰਵਾਤਾ ਮੇਰਾ ਹੈ? ਆਈ ਸੀ ਵੱਡੀ ਉਂਗਲ ਲਾਉਣ।
ਤੇ ਉਹ ਸਵੇਰੇ ਫੇਰ ਦੱਸ ਦੂਗੀ।
ਦੱਸ ਦੂਗੀ
ਤੇ ਉਹ ਤਾਂ ਸਵੇਰੇ ਫੇਰ ਆਊਗਾ, ਫੇਰ ਦੱਸ ਦੂੰ ਮੈਂ ਤਾਂ ਆ ਕੇ।
ਫੇਰ ਆਊਗਾ, ਐਵੇਂ ਆਊਗਾ ਸਵੇਰੇ ਫੇਰ।
ਹਾਂ, ਵੇਖ ਲਈ ਤੂੰ।
ਜਦੋਂ ਰੋਜ਼ ਹੀ ਆਉਂਦਾ ਤਾਂ ਫਿਰ ਰੋਜ਼ ਹੀ ਦੂਜਾ ਇਹ।
ਹਾਂ, ਤਿੰਨ ਚਾਰ।
ਸੁਣ ਲਾ, ਹੁਣ ਕਿੱਥੇ ਜਾਨੀ ਆ?
ਹਾਂ, ਆਉਣੀ ਆ ਮੈਂ,
ਚੱਲ ਆ ਤੂੰ, ਮੈਂ ਫਿਰ ਇੱਥੇ ਬਹਿ ਕੇ ਨਿਬੇੜਾ ਕਰਨਾ, ਮੈਂ ਨੀ ਇਹਨੂੰ ਘਰੇ ਵੜਨ ਦੇਣਾ, ਫੇਰ ਤੂੰ ਕਹੇਂਗੀ।
ਬਸ ਮੈਂ ਤਾਂ ਆ ਗਈ।
ਹਾਂ।
ਤੂੰ ਨਿਬੇੜਾ ਕਰ ਜਿਹੜਾ ਕਰਦੀ, ਮੈਂ ਤਾਂ ਆ ਗਈ।
ਆਈ ਸਾਂ ਵੱਡੀ ਉਂਗਲ ਲਾਉਣ, ਕੀ ਕਰਵਾਤਾ ਹੈ? ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਮੇਰੇ ਮੈਨੂੰ ਨੀ ਕੋਈ ਚਾਰ ਸਕਦਾ।
ਕੋਈ ਨੀ ਤੂੰ ਐ- ਇਹ ਤਾਂ ਕੱਲ ਨੂੰ ਵੇਖ ਤੂੰ।
ਕੱਲ ਨੂੰ ਵੇਖ ਤੂੰ, ਕੱਲ ਨੂੰ ਮੈਂ ਨਹੀਂ, ਅੱਜ ਅੱਜ ਤੈਨੂੰ ਝੂਠੀ, ਅੱਜ ਤੈਨੂੰ ਝੂਠੀ ਕਰਤਾ ਤੇ ਕੱਲ ਨੂੰ ਕਿਹੜਾ ਤੂੰ ਸੱਚੀ ਪਵਾ ਕੇ ਹਟੇਂਗੀ ਛਿੱਤਰ ਤੂੰ ਵੱਡੀ ਐ।
ਹਾਂ, ਕੱਲ ਨੂੰ ਤੂੰ ਵੇਖ, ਤੇਰੇ ਛਿੱਤਰ ਪਵਾ ਕੇ ਹਟਣੇ ਆ। ਹਾਂ, ਤੂੰ ਕੱਲ ਨੂੰ ਤੂੰ ਵੇਖੀ ਫਿਰ। ਕੱਲ ਨੂੰ ਉਹਦੇ ਵੀ ਗਲ ਚ ਸਾਫਾ ਪਾ ਕੇ ਲਿਆਊਂ ਮੈਂ।
ਲਿਆਈ ਤੂੰ ਫਿਰ, ਜਾ ਕਰਵਾ ਦੀ ਕੀ ਕਰਵਾਉਣੀ, ਉਹ ਨੀ ਕਿਸ ਤੋਂ ਡਰਦਾ।
ਹਾਂ ਹਾਂ, ਡਰਦਾ ਨੀ, ਤੂੰ ਵੇਖ ਲਈ ਫਿਰ।
ਆਈ ਸੀ ਵੱਡੀ ਉਂਗਲ ਲਾਉਣ ਬੇਬੇ ਨੂੰ, ਕੀ ਕਰਵਾਤਾ ਮੇਰਾ?
ਹਾਂ, ਤੂੰ ਵੇਖ ਲਈ ਮੈਂ
ਮੈਨੂੰ ਝਾੜਦੀ ਏ ਵੱਡੀ। ਅੱਜ ਤਾਂ ਮੈਂ ਘਰੇ ਨਹੀਂ ਵੜ ਸਕਦੀ, ਚੱਲ ਉੜਦੀ ਲੱਗ ਇੱਥੋਂ।
ਤੂੰ ਕੌਣ ਆ ਕੱਢਣ ਵਾਲੀ?
ਬੇਬੇ ਉਂਗਲਾਂ ਲਾਉਂਦੀ ਐ, ਮੈਂ ਨੀ ਰੋੜਨ ਦੇਣਾ ਘਰੇ। ਲੈ ਦੱਸ, ਹੁਣ ਤਾਂ- ਹੁਣ ਤਾਂ ਤੂੰ ਦੇਖ ਹੀ ਲਿਆ ਨਾ, ਗੋਂਗਲੂ ਤੇ ਲੂਤੀ ਲਿਆ ਕੇ ਲਾਉਣ ਆਈ ਏ ਤੈਨੂੰ ਇਹ।
ਮੈਂ ਨੀ, ਤੂੰ ਕੱਢ ਹੀ ਨਹੀਂ ਸਕਦੀ। ਮੈਂ ਨੀ ਸੱਚ ਦੋਨਾਂ ਨੀ ਮੰਨਦੀ। ਜਦੋਂ ਸਵੇਰੇ ਆਇਆ ਉਦੋਂ ਮੈਨੂੰ ਫੜਾ ਦੇ।
ਫੜਾ ਦੀ।
ਤੂੰ ਇਹਨੂੰ ਘਰੋਂ ਨਹੀਂ ਕੱਢ ਸਕਦੀ, ਇਹਨੂੰ ਹਟਾ ਨਹੀਂ ਸਕਦੀ।
ਜੇ ਜੇ ਮੇਰੀ ਗੱਲ ਸੁਣ, ਜੇ ਉੱਤੋਂ ਨਾ ਫੜਿਆ ਫੇਰ? ਜੇ ਹੋਊ ਤਾਂ ਗੱਲ ਉੱਤੋਂ ਫੜੋਗੀਆਂ, ਜਦੋਂ ਹੈ ਹੀ ਕੁਛ ਨਹੀਂ।
ਚਾਰ ਦਿਨ ਹੋ ਗਏ, ਅੱਜ ਸਵੇਰੇ ਪੱਕੀ ਰੱਖਣੀ।
ਰੱਖ ਲਿਓ, ਜਿੰਨੀ ਮਰਜ਼ੀ ਰੱਖ ਲਿਓ, ਠੀਕ ਆ ਨਾ?
ਹਾਂ,
ਮੈਂ ਤੈਨੂੰ ਫੋਨ ਕਰ ਦੇਣਾ।
ਹਾਂ, ਜਿੰਨੀ ਮਰਜ਼ੀ ਰੱਖਿਓ।
ਬਸ ਕਰਦੀ ਫੋਨ। ਮੈਂ ਇੱਥੇ ਬੈਠੀ ਹੋਈ।
ਹਾਂ, ਫੋਨ ਕਰ ਦੇਣਾ ਤੇਰਾ।
ਹਾਂ, ਫੋਨ ਕਰਤਾ ਮੈਂ।
ਬੇਬੇ, ਚਾਹ ਮੈਂ ਬਣਾ ਕੇ ਲਿਆਉਣੀ ਆ, ਪੀਏਂਗੀ?
ਹਾਂ,
ਤੂੰ ਤਾਂ ਨਹੀਂ ਕਸਰ ਛੱਡੀ ਕਲੇਸ਼ ਪਵਾਉਣ ਵਾਲੀ। ਚੱਲ ਮੈਂ ਤੈਨੂੰ ਫੇਰ ਵੀ ਚਾਹ ਪਿਆ ਦਿੰਨੀ ਆ ਘੁੱਟ।
ਚਾਹ ਲਿਆ ਕਰਕੇ ਇਹ ਵੀ ਪੀਊਗੀ।
ਹਾਂ
ਇਹਨੂੰ ਨੀ ਤੂੰ ਕੱਢ ਸਕਦੀ ਘਰੋਂ। ਕੀ ਤਮਾਸ਼ਾ ਬਣਾਇਆ।
ਵਾਲੀ ਹੈ ਤੈਨੂੰ ਤਾਂ ਮੈਂ ਹੁਣ ਲਈ ਬੈਠੀ ਆ। ਹੈਲੋ, ਮੇਰੀ ਗੱਲ ਸੁਣ, ਹੁਣ ਨਾ ਸਾਡੇ ਪਿੰਡ ਨਾ ਆਈ ਦਸ ਕੁ ਦਿਨ। ਉਹ ਮੈਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਕੋਈ ਦੇਖ ਨਾ ਲਵੇ, ਜਦੋਂ ਤੂੰ ਆਇਆ ਸੀ ਉਹ ਕਹਿਣ ਹਨਾ, ਤੇ ਚਾਚੀ ਨੇ ਦੇਖ ਲਿਆ ਆ ਕੇ, ਬੇਬੇ ਨੂੰ ਉਂਗਲ ਲਾਤੀ ਸੀ। ਉਹ ਵਾਹ, ਮੈਂ ਨਾ ਕੱਢ ਕੇ ਘਚਾਨੀ ਜੀ ਨਾ ਗੋਂਗਲੂ ਰੱਖਤੇ ਸੀ ਵਿੱਚ ਬੱਠਲ ਦੇ, ਤੇ ਵਾਹ ਤਾਂ ਉਹਨੇ ਬਹੁਤ ਲਾਈ ਸੀ ਲੜਾਈ ਪਵਾਉਂਦੀ ਤੇ, ਪਰ ਪਾਈ ਨਹੀਂ, ਕੰਮ ਨਹੀਂ ਆਈ ਕੋਈ। ਬੇਇੱਜ਼ਤੀ ਕਰਤੀ ਉਹਦੀ ਮੈਂ। ਹਾਂ, ਹੁਣ ਨਾ ਹੀ ਸਾਡੇ ਪਿੰਡ ਦਸ ਦਿਨ ਚੰਗਾ, ਬੇਬੇ ਦੀ ਤੇ ਉਹਦੀ ਪੂਰੀ ਨਿਗਾਹ ਰਹੂਗੀ ਤੇਰੇ ਤੇ। ਹਾਂ, ਚੱਲ ਠੀਕ ਹੈ, ਚੰਗਾ ਬਾਏ, ਦਫਾ ਹੋਣੇ, ਬਾਅਦ ਚ ਗੱਲ ਕਰੂੰਗੀ।